ਲਈ ਬਹੁਤ ਜ਼ਿਆਦਾ ਪਰਮਾਤਮਾ ਦਾ ਰੂਪ ਬਣੇ ਹੋਏ ਹੋ।
ਹਾਂਜੀ, ਉਹ ਨਹੀਂ ਨਹੀਂ, ਪ੍ਰਮਾਤਮਾ ਦਾ ਐਵੇਂ ਐਵੇਂ ਨਹੀਂ ਕਹੀਦਾ।
ਬਿਲਕੁਲ, ਤੁਸੀਂ ਬਹੁਤ ਗਰੀਬਾਂ ਦੀ ਮਦਦ ਕਰ ਰਹੇ ਹੋ, ਲੋਕ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ।
ਨਹੀਂ ਆਪਾਂ ਨਹੀਂ ਨਹੀਂ, ਪ੍ਰਮਾਤਮਾ ਦਾ ਰੂਪ ਨਹੀਂ, ਪ੍ਰਮਾਤਮਾ ਤਾਂ ਮਹਾਂਪੁਰਖ ਨੇ।
ਜੀ, ਪ੍ਰੀਮੀਅਰ ਤੇ ਪਹੁੰਚੋ ਅੱਜ ਸਪੈਸ਼ਲ।
ਹਾਂਜੀ। ਸੋ ਭਾਜੀ ਦੀ ਬੇਟੀ ਆ, ਮੇਰੀ ਭੈਣ ਆ, ਠੀਕ ਆ। ਤੇ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੈਂ ਗੁੱਡ ਲੱਕ ਕਹਿੰਦਾ ਤੇ ਬਾਕੀ ਮੂਵੀ ਨੂੰ ਤੁਸੀਂ ਸਾਰੇ ਸੁਪਰ ਡੂਪਰ ਹਿੱਟ ਕਰੋ। ਤੇ ਬਾਕੀ ਇਹ ਆਪ ਵੀ ਹੀਰੋ ਨੇ ਯਾਰ, ਹਾਂ, ਇਹ ਹੀਰੋ ਤੋਂ ਘੱਟ ਨਹੀਂ ਨੇ। ਸੋ ਸਾਡੇ ਵੱਡੇ ਭਰਾ ਨੇ, ਬੜੇ ਰਿਸਪੈਕਟਡ ਨੇ ਸਾਡੇ, ਤੇ that's it.
So sir, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
आपको क्या लगता है कि पंजाबी या हिंदी सिनेमा में इस तरीके की जो फैमिली ड्रामाज है, आज के समय में कितनी जरूरत
ਜ਼ਰੂਰਤ ਹੈ ਜੀ, ਜ਼ਰੂਰਤ ਹੈ। ਮੂਵੀ ਦਾ ਕਿਸੇ ਚੀਜ਼ ਤੇ ਵੀ ਬਣੇ, ਮੂਵੀ ਮੂਵੀ ਹੁੰਦੀ ਆ ਨਾ, ਇੱਕ ਐਂਟਰਟੇਨਮੈਂਟ ਆ, ਠੀਕ ਹੈ। ਜਦੋਂ ਤੁਸੀਂ ਬਹਿਣਾ, ਐਂਟਰਟੇਨਮੈਂਟ ਆ ਤੁਹਾਡਾ ਸਟ੍ਰੈਸ ਰਿਲੀਫ ਕਰਦੀ ਆ। ਤੇ ਮੂਵੀ ਕਿਸੇ ਵੀ ਚੀਜ਼ ਤੇ ਬਣੇ ਤੇ ਮੈਂ ਤੁਹਾਨੂੰ ਉਹ ਗੁੱਡ ਮੈਡੀਸਨ ਨਹੀਂ ਹੁੰਦੀ, ਉਹ ਕਹੂੰਗਾ। So very good for us ਵੀ ਸਾਡੇ ਇੰਡਸਟਰੀ ਜੋ ਇਹ ਫਿਲਮ ਲਾਈਨ 'ਚ ਫਿਲਮਾਂ ਕਰ ਰਹੀ।
ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਬੜੇ ਬਿਜ਼ੀ, ਅਸੀਂ ਮਤਲਬ ਜੋ ਉਸ ਸਮੇਂ ਵਿੱਚ ਰਹਿ ਮਤਲਬ ਚੱਲ ਰਹੇ ਹੋ, ਜਿਹੜਾ ਕੰਡੀਸ਼ਨ ਇਸ ਸਮੇਂ ਪੰਜਾਬ ਦੀ ਹੈ ਕਿ ਤੁਸੀਂ ਫਿਰ ਵੀ ਇੱਥੇ ਪਹੁੰਚੇ, ਜ਼ਿੰਮੇਵਾਰੀ ਸਮਝੀ ਤੁਸੀਂ?
ਨਹੀਂ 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 ਨਹੀਂ, ਆਪਣੀ ਮੇਰੀ ਜ਼ਿੰਮੇਵਾਰੀ, ਮੈਂ ਬੱਚਾ ਜੀ ਪੰਜਾਬ ਦਾ। ਸੋ ਮੈਂ ਸਪੈਸ਼ਲ, ਮੈਂ ਇਕੱਲਾ ਨਹੀਂ, ਮੇਰੇ ਨਾਲ ਭਾਜੀ ਵੀ, ਉਹ ਜਿਹੜਾ ਮੈਂ ਕੁਝ ਕਿਹਾ ਹੋਇਆ ਉਹਦੇ ਵਿੱਚ ਮੇਰਾ ਭਾਜੀ ਵੀ ਸਾਥ ਦੇ ਰਹੇ ਨੇ। ਸੋ ਅਸੀਂ ਰਲ ਕੇ ਸਾਰੇ ਪੰਜਾਬ ਨਾਲ ਖੜਾਂਗੇ। ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ ਪੰਜਾਬ ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ ਆਪਦੇ ਪੰਜਾਬ ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਆ, ਮੈਂ ਕੀ ਦੱਸਾਂ ਹੁਣ, ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ, ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੂਪਰ ਹਿੱਟ ਕਰੀਏ। That's it, thank you.
Cast है और गुलशन जी है, क्या कहेंगे सर इस मूवी के लिए अभी?
ਮੈਂ ਸਭ ਤੋਂ ਪਹਿਲਾਂ ਕਹੂੰਗਾ, ਜੋ ਸਾਡੇ ਇਹ ਹੀਰ ਆ, ਹਨਾ, ਸੋ ਹੀਰ ਦੇ ਜਿਹੜੇ ਡੈਡ ਆ, ਉਹ ਮੇਰੇ ਬਹੁਤ ਖਾਸ ਭਰਾ ਨੇ, ਸਾਡਾ ਬਹੁਤ ਜ਼ਿਆਦਾ ਪਿਆਰ ਆ। ਸਭ ਤੋਂ ਪਹਿਲਾਂ ਗੁਲਸ਼ਨ ਭਾਜੀ ਸਾਡੇ ਰਿਸਪੈਕਟਡ ਮੇਰੇ, ਹਨਾ, ਤੇ ਮੈਂ ਤਾਂ ਚਾਚਾ ਜੀ ਕਹੂੰਗਾ, ਠੀਕ ਆ, ਤੇ ਮੇਰੇ ਰਿਸਪੈਕਟਡ ਇੱਥੇ ਪਹੁੰਚੇ ਨੇ। ਆਪਾਂ ਸਭ ਤੋਂ ਪਹਿਲਾਂ ਫਿਲਮ ਨੂੰ ਸੁਪਰ ਡੂਪਰ ਹਿੱਟ ਕਰੀਏ, ਠੀਕ ਹੈ, ਫਿਲਮ ਨੂੰ ਸੁਪਰ ਡੂਪਰ ਹਿੱਟ ਕਰੀਏ, ਪ੍ਰੋਡਿਊਸਰ ਕੋਲ ਮਾਲ ਆਵੇ, ਮਾਲ ਨੂੰ ਮੈਂ ਡੋਨੇਟ ਕਰਵਾਉਂਗਾ।
पंजाब से आप तैयार है सर इसके लिए?
ਲਈ ਬਹੁਤ ਜ਼ਿਆਦਾ ਪਰਮਾਤਮਾ ਦਾ ਰੂਪ ਬਣੇ ਹੋਏ ਹੋ।
ਹਾਂਜੀ, ਉਹ ਨਹੀਂ ਨਹੀਂ, ਪ੍ਰਮਾਤਮਾ ਦਾ ਐਵੇਂ ਐਵੇਂ ਨਹੀਂ ਕਹੀਦਾ।
ਬਿਲਕੁਲ, ਤੁਸੀਂ ਬਹੁਤ ਗਰੀਬਾਂ ਦੀ ਮਦਦ ਕਰ ਰਹੇ ਹੋ, ਲੋਕ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ।
ਨਹੀਂ ਆਪਾਂ ਨਹੀਂ ਨਹੀਂ, ਪ੍ਰਮਾਤਮਾ ਦਾ ਰੂਪ ਨਹੀਂ, ਪ੍ਰਮਾਤਮਾ ਤਾਂ ਮਹਾਂਪੁਰਖ ਨੇ।
ਜੀ, ਪ੍ਰੀਮੀਅਰ ਤੇ।
ਪਹੁੰਚੋ ਸਪੈਸ਼ਲ ਟਾਈਮ ਕੱਢ ਕੇ ਜੀ।
ਹਾਂਜੀ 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 ਹਾਂਜੀ। ਸੋ ਭਾਜੀ ਦੀ ਬੇਟੀ ਆ, ਮੇਰੀ ਭੈਣ ਆ, ਠੀਕ ਆ। ਤੇ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੈਂ ਗੁੱਡ ਲੱਕ ਕਹਿੰਦਾ, ਤੇ ਬਾਕੀ ਮੂਵੀ ਨੂੰ ਤੁਸੀਂ ਸਾਰੇ ਸੁਪਰ ਡੂਪਰ ਹਿੱਟ ਕਰੋ। ਤੇ ਬਾਕੀ ਇਹ ਆਪ ਵੀ ਹੀਰੋ ਨੇ ਯਾਰ, ਹਾਂ, ਇਹ ਹੀਰੋ ਤੋਂ ਘੱਟ ਨਹੀਂ ਨੇ। ਸੋ ਸਾਡੇ ਵੱਡੇ ਭਰਾ ਨੇ, ਬੜੇ ਰਿਸਪੈਕਟਡ ਨੇ ਸਾਡੇ, ਤੇ that's it.
आपको क्या लगता है कि पंजाबी से या हिंदी सिनेमा में इस तरीके की जो फैमिली ड्रामाज है, आज के समय में कितनी जरूरत हो चुकी है?
ਸੋ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਜ਼ਰੂਰਤ ਹੈ ਜੀ, ਜ਼ਰੂਰਤ ਹੈ। ਮੂਵੀ ਦਾ ਕਿਸੇ ਚੀਜ਼ ਤੇ ਵੀ ਬਣੇ, ਮੂਵੀ ਮੂਵੀ ਹੁੰਦੀ ਆ ਨਾ, ਇੱਕ ਐਂਟਰਟੇਨਮੈਂਟ ਆ, ਠੀਕ ਹੈ। ਜਦੋਂ ਤੁਸੀਂ ਬਹਿਣਾ, ਐਂਟਰਟੇਨਮੈਂਟ ਆ ਤੁਹਾਡਾ ਸਟ੍ਰੈਸ ਰਿਲੀਫ ਕਰਦੀ ਆ। ਤੇ ਮੂਵੀ ਕਿਸੇ ਵੀ ਚੀਜ਼ ਤੇ ਬਣੇ, ਤੇ ਮੈਂ ਤੁਹਾਨੂੰ ਉਹ ਗੁੱਡ ਮੈਡੀਸਨ ਨਹੀਂ ਹੁੰਦੀ ਉਹ ਕਹੂੰਗਾ। So very good for us ਵੀ ਸਾਡੇ ਇੰਡਸਟਰੀ ਜੋ ਇਹ ਫਿਲਮ ਲਾਈਨ 'ਚ ਫਿਲਮਾਂ ਕਰਦਾ।
ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਬੜੇ ਬਿਜ਼ੀ, ਅਸੀਂ ਮਤਲਬ ਜੋ ਉਸ ਸਮੇਂ ਵਿੱਚ ਰਹਿ ਮਤਲਬ ਚੱਲ ਰਹੇ ਹੋ, ਜਿਹੜਾ ਕੰਡੀਸ਼ਨ ਇਸ ਸਮੇਂ ਪੰਜਾਬ ਦੀ ਹੈ ਕਿ ਤੁਸੀਂ ਫਿਰ ਵੀ ਇੱਥੇ ਪਹੁੰਚੇ, ਇਹ ਵੀ ਜ਼ਿੰਮੇਵਾਰੀ ਸਮਝੀ ਤੁਸੀਂ ਆਪਣੀ?
ਨਹੀਂ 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 ਨਹੀਂ, ਆਪਣੀ ਮੇਰੀ ਜ਼ਿੰਮੇਵਾਰੀ, ਮੈਂ ਬੱਚਾ ਜੀ ਪੰਜਾਬ ਦਾ। ਸੋ ਮੈਂ ਸਪੈਸ਼ਲ, ਮੈਂ ਇਕੱਲਾ ਨਹੀਂ, ਮੇਰੇ ਨਾਲ ਭਾਜੀ ਵੀ, ਉਹ ਜਿਹੜਾ ਮੈਂ ਕੁਝ ਕਿਹਾ ਹੋਇਆ ਉਹਦੇ ਵਿੱਚ ਮੇਰਾ ਭਾਜੀ ਵੀ ਸਾਥ ਦੇ ਰਹੇ ਨੇ। ਸੋ ਅਸੀਂ ਰਲ ਕੇ ਸਾਰੇ ਪੰਜਾਬ ਨਾਲ ਖੜਾਂਗੇ। ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ ਪੰਜਾਬ ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇੰਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ ਆਪਦੇ ਪੰਜਾਬ ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਆ, ਮੈਂ ਕੀ ਦੱਸਾਂ ਹੁਣ, ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ, ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੂਪਰ ਹਿੱਟ ਕਰੀਏ। That's it, thank you.
Star cast है और गुलशन जी है, क्या कहेंगे सर इस मूवी के लिए अभी चीज?
ਮੈਂ ਸਭ ਤੋਂ ਪਹਿਲਾਂ ਕਹੂੰਗਾ, ਜੋ ਸਾਡੇ ਇਹ ਹੀਰ ਆ, ਹਨਾ, ਸੋ ਹੀਰ ਦੇ ਜਿਹੜੇ ਡੈਡ ਆ, ਉਹ ਮੇਰੇ ਬਹੁਤ ਖਾਸ ਭਰਾ ਨੇ, ਸਾਡਾ ਬਹੁਤ ਜ਼ਿਆਦਾ ਪਿਆਰ ਆ।
जी जी
ਸਭ ਤੋਂ ਪਹਿਲਾਂ ਗੁਲਸ਼ਨ ਭਾਜੀ ਸਾਡੇ ਰਿਸਪੈਕਟਡ ਮੇਰੇ, ਹਨਾ, ਤੇ ਮੈਂ ਤਾਂ ਚਾਚਾ ਜੀ ਕਹੂੰਗਾ, ਠੀਕ ਆ, ਤੇ ਮੇਰੇ ਰਿਸਪੈਕਟਡ ਇੱਥੇ ਪਹੁੰਚੇ ਨੇ। ਆਪਾਂ ਸਭ ਤੋਂ ਪਹਿਲਾਂ ਫਿਲਮ ਨੂੰ ਸੁਪਰ ਡੂਪਰ ਹਿੱਟ ਕਰੀਏ, ਠੀਕ ਹੈ, ਫਿਲਮ ਨੂੰ ਸੁਪਰ ਡੂਪਰ ਹਿੱਟ ਕਰੀਏ, ਪ੍ਰੋਡਿਊਸਰ ਕੋਲ ਮਾਲ ਆਵੇ, ਮਾਲ ਨੂੰ ਮੈਂ ਡੋਨੇਟ ਕਰਵਾਉਂਗਾ।
पंजाब से आप तैयार है सर इसके लिए? आप?